ਦਾਲਾਂ ਤੱਕ ਖੜਾਤੀ ਤੈਨੂੰ, ਜਿਹੜੀ ਤੂੰ ਆ ਮੇਰੇ ਨਾਲ ਗੱਲਾਂ, ਤੇਰੀ ਸੋਚ ਇੱਥੇ ਕਿਤੇ ਖੜਾਤੀ, ਤੇਰੀ ਸੋਚ ਅੱਗੇ ਵਧਾਈ ਨਹੀਂ ਲੀਡਰਾਂ ਨੇ।
ਲੀਡਰਾਂ ਨੇ।
ਸੁਣ ਮੇਰੀ ਗੱਲ, ਤੇਰੇ ਜਵਾਬ ਦਿੰਦਾ। ਤੇਰੀ ਸੋਚ ਆਟੇ ਦਾਲ ਤੱਕ ਖੜੇ, ਤੈਨੇ ਕਿਤੇ ਸੋਚਿਆ ਨਹੀਂ ਵੀ ਮੇਰਾ ਪੁੱਤ ਪੜ੍ਹ ਕੇ ਅਫਸਰ ਲੱਗ ਜੇ, ਮੇਰਾ ਪੁੱਤ ਪੜ੍ਹ ਕੇ ਲੀਡਰ ਲੱਗ ਜੇ। ਹੁਣ ਬਾਹਰਲੇ ਦੇਸ਼ਾਂ 'ਚ ਕੀ ਹੈ? ਧਿਆਨ ਨਾਲ ਗੱਲ ਸੁਣ, ਬਾਹਰਲੇ ਦੇਸ਼ਾਂ ਦੇ ਵਿੱਚ ਇੰਨਾ ਕੁਝ ਨਹੀਂ ਹੈਗਾ, ਉਹ ਅਮੀਰ ਕਿਉਂ ਨੇਗੇ? ਉੱਥੇ ਆ ਫ੍ਰੀ ਨਹੀਂ ਹੈਗਾ ਸਾਰਾ ਕੁਝ। ਜਿਹੜੀ ਤੁਹਾਡੀ ਫ੍ਰੀ ਵਾਲੀ ਸੋਚ ਹੈ, ਇੱਥੇ ਤਾਂ ਇਹਦਾ ਭਿਖਾਰੀ ਬਣਾਤਾ, ਠੂਠਾ ਬਣਾਤਾ। ਉਧਰ ਐ ਲੋਕ ਮੰਗਦੇ ਨਹੀਂ ਆਏ ਹੱਥ ਜੋੜ ਕੇ ਲੀਡਰਾਂ ਤੋਂ ਵੀ ਸਾਨੂੰ ਕਣਕ ਦੇ ਦਿਓ, ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬਿਜਲੀ ਫ੍ਰੀ ਦੇ ਦਿਓ। ਉੱਥੇ ਆ ਲੋਕ ਮੰਗਦੇ ਨਹੀਂ ਫ੍ਰੀ ਵਾਲਾ ਕੁਝ। ਤੁਹਾਡੀ ਸੋਚ ਫ੍ਰੀ ਤੱਕ ਹੀ ਖੜਾਤੀ ਲੀਡਰਾਂ ਨੇ। ਲੀਡਰ ਕਹਿੰਦੇ ਨੇ ਵੀ ਤੁਹਾਡੀ ਸੋਚ ਇਹ ਹੋਵੇ ਵੀ ਇਹ ਸਾਥੋਂ ਐ ਮੰਗੀ ਜਾਣ, ਆਟਾ ਦਾਲ ਮੰਗੀ ਜਾਣ, ਸਾਥੋਂ ਕਾਰਡ ਮੰਗੀ ਜਾਣ, ਬਸ ਐ ਠੂਠਾ ਫੜਾਤਾ ਹੱਥ ਦੇ ਵਿੱਚ। ਸੁਣ ਮੇਰੀ ਗੱਲ, ਮੇਰੀ ਗੱਲ ਸੁਣ। ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਮਜ਼ਦੂਰਾਂ ਦੇ ਪੁੱਤਾਂ ਨੂੰ ਤੁਹਾਡੇ ਆਹ ਲਾਤਾ ਨਸ਼ੇ ਦੇ ਉੱਪਰ। ਪਹਿਲੀ ਗੱਲ ਧਿਆਨ ਨਾਲ ਸੁਣ, ਜਿਹੜੀ ਸਭ ਤੋਂ ਵੱਡਾ ਕੋਹੜ ਵੱਢਣ ਵਾਲਾ ਪੰਜਾਬ ਦਾ, ਤੁਹਾਡੇ ਨੌਜਵਾਨ ਨਸ਼ੇ ਤੋਂ ਦੂਰ ਹੋਣ, ਆਪ ਚੰਗੀ ਕਿਰਤ ਕਰਨ, ਚੰਗੇ ਪੜ੍ਹਨ ਲਿਖਣ, ਚੰਗਾ ਪੜ੍ਹ ਕੇ ਚੰਗਾ ਕੋਈ ਚੰਗਾ।